ਭਾਈ, ਸਾਨੂੰ SHO ਦਾ ਫੋਨ ਆਇਆ ਹੈ, ਸਾਨੂੰ DSP ਦਾ ਫੋਨ ਆਇਆ ਹੈ ਕਿ ਤੁਸੀਂ ਇਲਾਕੇ ਨਹੀਂ ਜਾਣਾ। ਪਰ ਤੁਸੀਂ ਕਿਸੇ ਡਰ ਦੀ ਪਰਵਾਹ ਕੀਤੇ ਬਿਨਾਂ ਬੇਖੌਫ ਹੋ ਕੇ ਅੱਜ ਭਾਨਾ ਸਿੱਧੂ ਦੇ ਨਾਲ ਖੜਨ ਆਏ ਹੋ, ਉਸ ਪੰਜਾਬ ਦੇ ਪੁੱਤ ਦੇ ਨਾਲ ਖੜੇ ਹੋ। ਇਹ ਦੱਸਦਾ ਹੈ ਤੁਹਾਡਾ ਇਕੱਠ ਕਿ ਜਿਹੜਾ ਵੀ ਇਨਸਾਨ ਆਪਣੇ ਪੰਜਾਬ ਲਈ, ਆਪਣੇ ਲੋਕਾਂ ਲਈ ਲੜਦਾ ਖੜਦਾ ਹੈ, ਲੋਕ ਹਮੇਸ਼ਾ ਉਹਦਾ ਸਾਥ ਦਿੰਦੇ ਆ। ਪਰ ਤੁਸੀਂ ਹੈਰਾਨੀ ਦੀ ਗੱਲ ਦੇਖੋ ਕਿ ਕਿੰਨਾ ਬੁੱਚੜਪਣੇ ਤੇ ਉਤਰੀ ਹੋਈ ਹੈ ਸਰਕਾਰ। ਵੈਸੇ ਮੈਂ ਤੁਹਾਨੂੰ ਪਹਿਲਾਂ ਵੀ ਕਈ ਵਾਰੀ ਦੱਸ ਚੁੱਕਿਆ ਕਿ ਜਿਸ ਦਿਨ ਭਾਨੇ ਨੂੰ ਲੁਧਿਆਣੇ CIA staff ਰਾਤ ਨੂੰ ਅਲਫ ਨੰਗਾ ਕਰਕੇ ਠੰਡਾ ਬਰਫ਼ ਵਾਲਾ ਪਾਣੀ ਪਾ ਕੇ ਉਹਦੀ ਵੀਡੀਓ ਬਣਾ ਕੇ ਭਗਵੰਤ ਕਹਿੰਦਾ ਭੇਜੋ। ਕਈ ਬੰਦੇ ਕਹਿੰਦੇ ਵੀ ਸਬੂਤ ਕੀ ਆ ਰੱਖਿਆ ਤੇਰੇ ਕੋਲੇ, ਤੂੰ ਝੂਠ ਬੋਲਦਾ। ਮੈਂ ਦੱਸਣਾ ਚਾਹੁੰਦਾ ਸਬੂਤ ਕੀ ਹੁੰਦਾ। ਪੰਜਾਬ ਦੇ ਹਜ਼ਾਰਾਂ ਨੌਜਵਾਨ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰੇ ਗਏ, ਜਿਨ੍ਹਾਂ ਦੀਆਂ ਲਾਸ਼ਾਂ ਨਹਿਰਾਂ ਦੇ ਵਿੱਚ, ਡਰੇਨਾਂ ਦੇ ਵਿੱਚ, ਦਰਿਆਵਾਂ 'ਚ ਰੋੜ੍ਹ ਦਿੱਤੀਆਂ ਗਈਆਂ। ਕੋਈ ਸਬੂਤ ਹੈਗਾ?